ਸਤਿ ਸ਼੍ਰੀ ਅਕਾਲ, ਸਵਾਗਤ ਹੈ ਜੀ ਸਭ ਦਾ। ਅੱਜ ਦਾ ਸਾਡਾ ਵਿਸ਼ਾ ਹੈ ਜਮਾਤ ਸੱਤਵੀਂ, ਪਾਠ ਨੰਬਰ ਚਾਰ, ਘੜੇ ਦਾ ਪਾਣੀ। ਘੜਾ ਮਿੱਟੀ ਦਾ ਬਣਿਆ ਹੋਇਆ ਭਾਂਡਾ ਜਿਹਦੇ ਵਿੱਚ ਪਾਣੀ ਰੱਖਿਆ ਜਾਂਦਾ ਹੈ। ਘੜੇ ਦਾ ਪਾਣੀ ਪੀਣ ਲਈ ਸਾਰਿਆਂ ਨੂੰ ਚੰਗਾ ਲੱਗਦਾ ਰਿਹਾ ਹੈ। ਕਿਹੜੀ ਥਾਂ ਸੀ ਜਿੱਥੇ ਘੜਾ ਨਾ ਹੋਵੇ? ਘੜੇ ਵਾਂਗ ਹੀ ਪੀਣ ਵਾਲੇ ਪਾਣੀ ਨੂੰ ਸਾਂਭਣ ਲਈ ਮੱਟ, ਘੜੀਆਂ ਅਤੇ ਸੁਰਾਹੀਆਂ ਆਦਿ ਹੁੰਦੇ ਹਨ। ਉਂਝ ਚਾਟੀ, ਝੱਕਰਾ, ਝੱਕਰੀ, ਤੋੜੀ ਵੀ ਘੜੇ ਦੇ ਹੀ ਰੂਪ ਹਨ, ਪਰ ਇਹਨਾਂ ਦੀ ਵਰਤੋਂ ਘੜੇ ਦੇ ਨਾਲੋਂ ਵੱਖਰੀ ਹੁੰਦੀ ਹੈ। ਘੜੇ ਦਾ ਅਸਲੀ ਮੰਤਵ, ਉਹਦਾ ਅਸਲੀ ਉਦੇਸ਼ ਕੀ ਹੈ? ਪੀਣ ਵਾਲੇ ਪਾਣੀ ਨੂੰ ਸੰਭਾਲਣਾ ਹੈ। ਇਸ ਤੋਂ ਇਲਾਵਾ ਘੜੇ ਨੂੰ ਸਾਜ਼ ਵਜੋਂ ਵੀ ਵਰਤਿਆ ਜਾਂਦਾ ਹੈ। ਉਂਗਲਾਂ ਵਿੱਚ ਛੱਲੇ ਪਾ ਕੇ ਜਦੋਂ ਕੋਈ ਵਜੰਤਰੀ ਘੜਾ ਵਜਾਉਂਦਾ ਹੈ ਤਾਂ ਇਉਂ ਪ੍ਰਤੀਤ ਹੁੰਦਾ ਹੈ ਜਿਵੇਂ ਘੜਾ ਗੱਲਾਂ ਕਰ ਰਿਹਾ ਹੋਵੇ। ਘਰ ਵਿੱਚ ਘਰਾਂ ਵਿੱਚ ਖੁਸ਼ੀ ਦੇ ਸਮਾਗਮਾਂ ਦੇ ਸਮੇਂ ਮੁਟਿਆਰਾਂ ਘੜੇ ਦੇ ਤਾਲ 'ਤੇ ਗੀਤ ਗਾਉਂਦੀਆਂ ਹਨ। ਘੜਾ ਵੱਜਦਾ ਹੈ ਅਤੇ ਬੋਲ ਆਪ ਮੁਹਾਰੇ ਹੀ ਘੜੇ ਨਾਲ ਇੱਕਮਿੱਕ ਹੁੰਦੇ ਦਿਖਾਈ ਦਿੰਦੇ ਹਨ। ਘੜਾ ਵੱਜਦਾ, ਘੜੋਲੀ ਵੱਜਦੀ, ਕਿਤੇ ਗਾਗਰ ਵੱਜਦੀ, ਸੁਣ ਮੁੰਡਿਆ। ਪਹਿਲੇ ਸਮਿਆਂ ਵਿੱਚ ਜਦੋਂ ਖੂਹ ਵੀ ਆਮ ਨਹੀਂ ਸਨ ਹੁੰਦੇ ਤਾਂ ਲੋਕਾਂ ਨੂੰ ਟੋਭਿਆਂ, ਤਲਾਬਾਂ ਆਦਿ ਦੇ ਪਾਣੀਆਂ 'ਤੇ ਹੀ ਗੁਜ਼ਾਰਾ ਕਰਨਾ ਪੈਂਦਾ ਸੀ। ਉਸ ਵੇਲੇ ਇਹ ਘੜੇ ਹੀ ਸਨ ਜਿਨ੍ਹਾਂ ਦੀ ਵਰਤੋਂ ਨਾਲ ਪਾਣੀ ਸ਼ੁੱਧ ਕਰਕੇ ਪੀਣ ਦੇ ਯੋਗ ਬਣਾਇਆ ਜਾਂਦਾ ਸੀ। ਘੜਿਆਂ ਵਿੱਚ ਰੇਤ ਅਤੇ ਕੱਚਾ ਕੋਲਾ ਪਾ ਕੇ ਵੀ ਪਾਣੀ ਸਾਫ਼ ਕੀਤਾ ਜਾਂਦਾ ਹੈ। ਪੂਜਾ ਪਾਠ ਸਮੇਂ ਘੜੇ ਦੇ ਪਾਣੀ ਨੂੰ ਲੋਕ ਜਿਹੜੇ ਹੈਗੇ ਆ ਕੁੰਭ ਦਾ ਜਲ ਕਹਿੰਦੇ ਹਨ। ਸ਼ਰਧਾਲੂ ਇਸ ਪਾਵਨ ਜਲ ਨੂੰ, ਪਾਵਨ ਮਤਲਬ ਪਵਿੱਤਰ, ਜਲ ਮਤਲਬ ਪਾਣੀ ਨੂੰ ਅੰਮ੍ਰਿਤ ਸਮਝ ਕੇ ਪੀਂਦੇ ਹਨ ਅਤੇ ਇਹ ਪਰੰਪਰਾ ਅੱਜ ਵੀ ਜਾਰੀ ਹੈ। ਕਦੀ ਸਮਾਂ ਸੀ ਰਾਜੇ ਮਹਾਰਾਜੇ ਅਤੇ ਪਰਉਪਕਾਰੀ ਲੋਕ ਪਿਆਸੇ ਰਾਹੀਆਂ ਦੀ ਪਿਆਸ ਬੁਝਾਉਣ ਲਈ ਕਿਸੇ ਛਾਂਦਾਰ ਰੁੱਖ ਜਾਂ ਕੋਈ ਹੋਰ ਕੰਮ ਸਾਰੂ ਛੱਤ ਹੇਠ ਥਾਂ-ਥਾਂ ਪਿਆਊ ਬਿਠਾਉਂਦੇ ਸਨ। ਉੱਥੇ ਵੀ ਘੜੇ ਤੇ ਮੱਟ ਹੀ ਰੇਤੇ ਉੱਤੇ ਰੱਖੇ ਦਿਖਾਈ ਦਿੰਦੇ ਸਨ। ਘੜੇ ਦਾ ਠੰਡਾ ਪਾਣੀ ਪੀ ਕੇ ਇੱਕ ਵਾਰ ਤਾਂ ਸੁਰਤ ਆ ਜਾਂਦੀ ਸੀ। ਮੇਰੇ ਆਪਣੇ ਇਲਾਕੇ ਦੀ ਗੱਲ ਹੈ ਕਿ ਨਾਭੇ ਦਾ ਰਾਜਾ ਮੰਡੀ ਗੋਬਿੰਦਗੜ੍ਹ ਤੋਂ ਹਰ ਰੋਜ਼ ਦੋ ਘੜੇ ਪਾਣੀ ਪੀਣ ਲਈ ਨਾਭੇ ਤੋਂ ਮੰਗਵਾਉਂਦਾ ਸੀ। ਨਾਭਾ ਗੋਬਿੰਦਗੜ੍ਹ ਤੋਂ ਚੌਵੀ ਮੀਲ ਦੂਰ ਹੈ, ਪਰ ਪਾਣੀ ਦੇ ਘੜੇ ਰਾਜ ਲਈ ਮੰਡੀ ਗੋਬਿੰਦਗੜ੍ਹੋਂ ਹੀ ਜਾਂਦੇ ਸਨ। ਅੱਜ ਵੀ ਲੋਕਾਂ ਦਾ ਵਿਸ਼ਵਾਸ ਹੈ ਕਿ ਮੰਡੀ ਗੋਬਿੰਦਗੜ੍ਹ ਦਾ ਪਾਣੀ ਆਲੇ ਦੁਆਲੇ ਦੇ ਪਾਣੀਆਂ ਤੋਂ ਬੜਾ ਮਿੱਠਾ ਅਤੇ ਪੀਣ ਯੋਗ ਹੈ।
ਕਦੇ ਸਮਾਂ ਸੀ ਜਦੋਂ ਪਿੰਡਾਂ ਵਿੱਚ ਅਜੇ ਨਲਕੇ ਨਹੀਂ ਸਨ ਲੱਗੇ ਤਾਂ ਖੂਹਾਂ ਤੋਂ ਪਾਣੀ ਲਿਆਉਣ ਲਈ ਘੜਿਆਂ ਦੀ ਵਰਤੋਂ ਹੀ ਹੁੰਦੀ ਸੀ। ਮੁਟਿਆਰਾਂ ਵੱਧ ਤੋਂ ਵੱਧ ਘੜੇ ਸਿਰਾਂ 'ਤੇ ਪਾਣੀ ਨਾਲ ਭਰ ਕੇ ਚੁੱਕਦੀਆਂ। ਉਹ ਇੱਕ ਦੂਜੀ ਨਾਲ ਬਿੱਧ-ਬਿੱਧ ਕੇ ਮੁਕਾਬਲੇ ਕਰਦੀਆਂ। ਉਹ ਹਿਰਨਾਂ ਦੀਆਂ ਡਾਰਾਂ ਵਾਂਗ ਤੁਰਦੀਆਂ। ਉਹ ਆਮ ਤੌਰ 'ਤੇ ਦੋ-ਦੋ ਘੜੇ ਸਿਰ 'ਤੇ ਅਤੇ ਇੱਕ ਘੜਾ ਬੱਚੇ ਨੂੰ ਕੁੱਛੜ ਚੁੱਕਣ ਵਾਂਗ ਢਾਕ 'ਤੇ ਰੱਖ ਅਠਖੇਲੀਆਂ ਕਰਦੀਆਂ ਜਾਂਦੀਆਂ ਸਨ। ਵਿਆਹੀਆਂ ਤ੍ਰੀਮਤਾਂ, ਔਰਤਾਂ ਮਤਲਬ, ਤਾਂ ਸੂਫ਼ ਦੇ ਘੱਗਰੇ ਪਾ ਕੇ ਖੂਹਾਂ ਤੋਂ ਘੜਿਆਂ ਵਿੱਚ ਪਾਣੀ ਢੋਂਦੀਆਂ ਸਨ। ਸਰਦੇ ਪੁਰਜੇ ਘਰਾਂ ਵਿੱਚ ਮਹਿਰੇ ਵਹਿੰਗੀਆਂ 'ਤੇ ਪਾਣੀ ਘੜੇ ਰੱਖ ਕੇ ਪਾਣੀ ਭਰਦੇ ਸਨ। ਪਿੰਡਾਂ ਵਿੱਚ ਭਾਵੇਂ ਖੂਹਾਂ ਦੀ ਥਾਂ ਹੁਣ ਘਰ ਘਰ ਨਲਕੇ ਜਾਂ ਟੂਟੀਆਂ ਪਾਣੀ ਦੀਆਂ ਲੱਗ ਗਈਆਂ ਹਨ, ਪਰ ਖੂਹਾਂ 'ਤੇ ਉਹ ਚਹਿਲ ਪਹਿਲ ਹੁਣ ਬੀਤੇ ਸਮੇਂ ਦੀ ਗੱਲ ਬਣ ਗਈ ਹੈ। ਘੜੇ ਦਾ ਪਾਣੀ ਤਾਂ ਪਿੰਡਾਂ ਵਿੱਚ ਹੁਣ ਵੀ ਆਮ ਘਰਾਂ ਵਿੱਚ ਪੀਣ ਨੂੰ ਮਿਲ ਜਾਂਦਾ ਹੈ, ਪਰ ਜਿਹੜੇ ਘਰਾਂ ਵਿੱਚ ਫਰਿੱਜ ਆ ਗਏ ਹਨ, ਉੱਥੋਂ ਘੜਾ ਅਤੇ ਘੜੇ ਦਾ ਪਾਣੀ ਪੀਣ ਦਾ ਰਿਵਾਜ ਕੁਝ ਘੱਟ ਗਿਆ ਹੈ। ਸ਼ਹਿਰਾਂ ਵਿੱਚ ਤਾਂ ਘੜੇ ਜਿਵੇਂ ਗਾਇਬ ਹੀ ਹੋ ਗਏ ਹਨ। ਲੱਭਿਆਂ ਸ਼ਾਇਦ ਹੀ ਕੋਈ ਘਰ ਮਿਲੇ ਜਿੱਥੇ ਘੜਾ ਹੋਵੇ। ਸ਼ਹਿਰੀਏ ਤਾਂ ਫਰਿੱਜ ਦਾ ਪਾਣੀ ਪੀਣ ਵਿੱਚ ਮਾਣ ਮਹਿਸੂਸ ਕਰਦੇ ਹਨ। ਘੜੇ ਹੁਣ ਕੌਣ ਰੱਖਦਾ ਹੈ ਤੇ ਉਸ ਦਾ ਪਾਣੀ ਕੌਣ ਪੀਂਦਾ ਹੈ? ਘੜੇ ਦਾ ਸ਼ਰੀਕ ਫਰਿੱਜ ਜਾਂ ਵਾਟਰ ਕੂਲਰ ਹੀ ਕਿਹਾ ਜਾ ਸਕਦਾ ਹੈ। ਫਰਿੱਜ ਨਾਲੋਂ ਘੜੇ ਦਾ ਪਾਣੀ ਕਈ ਗੱਲਾਂ ਵਿੱਚ ਉਪਯੋਗੀ ਮੰਨਿਆ ਜਾਂਦਾ ਹੈ। ਜੇ ਰਾਤ ਨੂੰ ਭਰੇ ਘੜੇ ਵਿੱਚੋਂ ਸਵੇਰੇ ਉੱਠਦਿਆਂ ਹੀ ਦੋ ਤਿੰਨ ਗਲਾਸ ਪਾਣੀ ਪੀ ਲਏ ਜਾਣ ਤਾਂ ਸਰੀਰ ਤੰਦਰੁਸਤ ਰਹਿੰਦਾ ਹੈ, ਵਿਅਕਤੀ ਹਲਕਾ ਫੁਲਕਾ ਮਹਿਸੂਸ ਕਰਦਾ ਹੈ। ਘੜੇ ਦਾ ਪਾਣੀ ਹਰ ਰੁੱਤ ਵਿੱਚ ਪੀਤਾ ਜਾ ਸਕਦਾ ਹੈ। ਸਰਦੀ ਦੇ ਮੌਸਮ ਵਿੱਚ ਘੜੇ ਦਾ ਪਾਣੀ ਠਾਰ ਭੰਨ ਕੇ ਪੀਤਾ ਜਾ ਸਕਦਾ ਹੈ। ਕਹਿੰਦੇ ਹਨ ਕਿ ਸਾਡਾ ਸਰੀਰ ਪੰਜ ਤੱਤਾਂ ਮਿੱਟੀ, ਹਵਾ, ਪਾਣੀ, ਅਗਨੀ ਤੇ ਆਕਾਸ਼ ਦਾ ਬਣਿਆ ਹੋਇਆ ਹੈ। ਘੜੇ ਦੇ ਪਾਣੀ ਵਿੱਚ ਇਹ ਸਾਰੇ ਤੱਤ ਸੁਭਾਵਿਕ ਹੀ ਇੱਕਮਿਕ ਹੋਏ ਮਿਲਦੇ ਹਨ। ਘੜੇ ਦਾ ਤਾਂ ਜਨਮ ਹੀ ਮਿੱਟੀ ਵਿੱਚੋਂ ਹੁੰਦਾ ਹੈ। ਪਾਣੀ ਨਾਲ ਮਿੱਟੀ ਗੁੰਨ੍ਹ ਕੇ ਆਕਾਸ਼ ਖੁੱਲ੍ਹੇ ਆਕਾਸ਼ ਹੇਠ ਚੱਕ ਉੱਤੇ ਪੌਣ, ਪੌਣ ਦਾ ਮਤਲਬ ਹਵਾ ਦੇ ਮਿੱਠੇ ਹਲੋਰਿਆਂ ਨਾਲ ਕਾਰੀਗਰ ਮਿੱਟੀ ਵਿੱਚ ਜਾਨ ਪਾਉਂਦਾ ਹੈ ਤੇ ਅਗਨੀ, ਅਗਨੀ ਮਤਲਬ ਅੱਗ, ਅੱਗ ਘੜੇ ਨੂੰ ਪਕਾਉਂਦੀ ਹੈ। ਕੁਝ ਵੀ ਹੋਵੇ, ਘੜੇ ਦਾ ਪਾਣੀ ਤਾਂ ਮਨੁੱਖ ਦੀ ਅੰਤਿਮ ਯਾਤਰਾ ਸਮੇਂ ਵੀ ਸਾਥ ਨਿਭਾਉਂਦਾ ਹੈ। ਘੜਾ ਭੰਨਣਾ ਸਾਡੇ ਸੱਭਿਆਚਾਰ ਵਿੱਚ ਅੰਤਿਮ ਸਮੇਂ ਦੀ ਵੀ ਇੱਕ ਰਸਮ ਹੈ। ਘੜੇ ਤਾਂ ਹੁਣ ਵੀ ਹਨ। ਕਾਰੀਗਰ ਅੱਜ ਵੀ ਘੜੇ ਉੱਤੇ ਆਪਣੀਆਂ ਕਲਾਮਈ ਉਂਗਲਾਂ ਦਾ ਚਮਤਕਾਰ ਦਿਖਾਉਣ ਲਈ ਤਿਆਰ ਹਨ, ਪਰ ਜਦੋਂ ਉਹ ਬਣੇ ਘੜਿਆਂ ਨੂੰ ਮੰਡੀ ਵਿੱਚ ਲਿਆਉਂਦੇ ਹਨ ਤਾਂ ਸਾਰਾ ਸਾਰਾ ਦਿਨ ਝਾਕਦਿਆਂ ਸ਼ਾਮ ਤੱਕ ਕੋਈ ਬਿਰਲਾ ਹੀ ਖਰੀਦਦਾਰ ਬਹੁੜਦਾ ਹੈ। ਬਹੁੜਦਾ ਮਤਲਬ ਆਉਂਦਾ ਹੈ, ਜੋ ਘੜੇ ਦਾ ਪਾਣੀ ਪੀਣ ਦਾ ਸ਼ੌਂਕ ਰੱਖਦਾ ਹੋਵੇ। ਹੁਣ ਕਰਾਂਗੇ ਜੀ ਪ੍ਰਸ਼ਨ ਉੱਤਰ।
ਸਾਡਾ ਵਿਸ਼ਾ ਹੈ ਜਮਾਤ ਸੱਤਵੀਂ, ਪਾਠ ਨੰਬਰ ਚਾਰ, ਘੜੇ ਦਾ ਪਾਣੀ, ਜਿਸ ਦੇ ਲੇਖਕ ਹਨ ਸਰਜੀਤ ਸਿੰਘ ਮਰਜਾਰਾ। ਪ੍ਰਸ਼ਨ ਉੱਤਰ। ਪਹਿਲਾ ਪ੍ਰਸ਼ਨ, ਘੜੇ ਦੇ ਹੋਰ ਰੂਪ ਕਿਹੜੇ-ਕਿਹੜੇ ਹਨ? ਘੜੇ ਦੇ ਹੋਰ ਰੂਪ ਹਨ ਮੱਟ, ਘੜੀਆਂ, ਸੁਰਾਈਆਂ, ਚਾਟੀ, ਚੱਕਰਾ, ਚੱਕਰੀ ਤੇ ਤੌੜੀ। ਹਾਂਜੀ, ਯਾਦ ਰੱਖਣੇ ਹਨ ਘੜੇ ਵਰਗੀਆਂ ਦਿਸਣ ਵਾਲੀਆਂ ਹੋਰ ਚੀਜ਼ਾਂ: ਮੱਟ, ਘੜੀਆਂ, ਸੁਰਾਈਆਂ, ਚਾਟੀ, ਚੱਕਰਾ, ਚੱਕਰੀ ਤੇ ਤੌੜੀ, ਜੋ ਮਿੱਟੀ ਦੇ ਬਣਾਏ ਜਾਂਦੇ ਹਨ। ਪ੍ਰਸ਼ਨ ਨੰਬਰ ਦੋ, ਘੜੇ ਦੀ ਵਰਤੋਂ ਕਿਹੜੇ-ਕਿਹੜੇ ਕੰਮਾਂ ਲਈ ਕੀਤੀ ਜਾਂਦੀ ਹੈ? ਘੜੇ ਦਾ ਅਸਲ ਕੰਮ ਪੀਣ ਵਾਲੇ ਪਾਣੀ ਨੂੰ ਸੰਭਾਲਣਾ ਹੈ। ਅਸਲੀ ਕੰਮ ਕਿਹੜਾ ਆ? ਪੀਣ ਵਾਲੇ ਪਾਣੀ ਨੂੰ ਸੰਭਾਲਣਾ। ਖੁਸ਼ੀ ਮੌਕੇ ਘੜਾ ਕੀ ਆ? ਸਾਜ਼ ਵਜੋਂ ਵਰਤਿਆ ਜਾਂਦਾ ਹੈ। ਪੂਜਾ ਪਾਠ ਅਤੇ ਅੰਤਿਮ ਰਸਮਾਂ ਸਮੇਂ ਵੀ ਘੜੇ ਦੀ ਵਰਤੋਂ ਕੀਤੀ ਜਾਂਦੀ ਹੈ। ਸਭ ਤੋਂ ਅਸਲ ਕੰਮ ਹੈ ਪੀਣ ਵਾਲੇ ਪਾਣੀ ਨੂੰ ਸੰਭਾਲਣਾ। ਕੋਈ ਖੁਸ਼ੀ ਦਾ ਮੌਕਾ ਹੈ ਤਾਂ ਘੜੇ ਨੂੰ ਸਾਜ਼ ਵਜੋਂ ਵਰਤਿਆ ਜਾਂਦਾ ਹੈ, ਮਤਲਬ ਵਜਾਇਆ ਜਾਂਦਾ ਇਹਨੂੰ। ਪੂਜਾ ਪਾਠ ਤੇ ਅੰਤਿਮ ਰਸਮਾਂ ਵਿੱਚ ਵੀ ਘੜੇ ਦੀ ਵਰਤੋਂ ਕੀਤੀ ਜਾਂਦੀ ਹੈ। ਪੁਰਾਣੇ ਸਮੇਂ ਵਿੱਚ ਪਿਆਸੇ ਰਾਹੀਆਂ ਦੀ ਪਿਆਸ ਬੁਝਾਉਣ ਲਈ ਕੀ ਕੀਤਾ ਜਾਂਦਾ ਸੀ? ਜਿਵੇਂ ਅੱਜ ਕੱਲ੍ਹ ਦੇ ਸਮੇਂ ਵਿੱਚ ਵਾਟਰ ਕੂਲਰ ਲੱਗੇ ਹੁੰਦੇ ਹਨ, ਤਾਂ ਪਹਿਲੇ ਸਮਿਆਂ ਦੇ ਵਿੱਚ ਰਾਜੇ ਮਹਾਰਾਜੇ ਜਿਹੜੇ ਹੁੰਦੇ ਸੀਗੇ ਜਾਂ ਪਰਉਪਕਾਰੀ ਲੋਕ ਹੁੰਦੇ ਸੀ, ਜਿਹੜੇ ਲੋਕਾਂ ਦਾ ਭਲਾ ਕਰਨਾ ਚਾਹੁੰਦੇ ਸੀ, ਜਾਂ ਅਮੀਰ ਲੋਕ ਹੁੰਦੇ ਸੀਗੇ, ਉਹ ਰਾਈ ਪਿਆਸੇ ਰਾਹੀਆਂ ਦੀ ਪਿਆਸ ਬੁਝਾਉਣ ਲਈ ਕਿਸੇ ਛਾਂਦਾਰ ਰੁੱਖ ਜਾਂ ਆਰਜੀ ਛੱਤ ਹੇਠ ਪਾਣੀ ਦੇ ਘੜੇ ਰਖਵਾ ਦਿੰਦੇ ਸਨ। ਇਸ ਨੂੰ ਪਿਆਊ ਕਿਹਾ ਜਾਂਦਾ ਸੀ, ਵੀ ਜਿੱਥੋਂ ਪਾਣੀ ਪੀ ਕੇ ਰਾਹੀ, ਮਤਲਬ ਜਿਹੜੇ ਪੈਦਲ ਯਾਤਰਾ ਕਰਦੇ ਸੀਗੇ, ਆਉਂਦੇ ਜਾਂਦੇ ਸੀ ਕਿਤੇ, ਹੈ ਨਾ, ਉਹਨਾਂ ਦੀ ਪਿਆਸ ਬੁਝਾਉਣ ਦੇ ਲਈ ਉਹ ਕੀ ਕਰਦੇ ਸੀ? ਕਿਸੇ ਛਾਂ ਦਾ ਰੁੱਖ ਦੇ ਹੇਠਾਂ ਜਿੱਥੇ ਪਾਣੀ ਠੰਡਾ ਰਹੇ, ਜਾਂ ਕੋਈ ਆਰਜੀ, ਮਤਲਬ ਜਿਹੜੀ ਹੈਗੀ ਆ ਥੋੜ੍ਹੇ ਸਮੇਂ ਲਈ ਟਾਈਮ ਪਾਸ ਕਰਨ ਦੇ ਲਈ ਕੋਈ ਛੱਤ ਬਣਾਈ ਹੋਈ ਆ, ਕੱਚੀ ਪੱਕੀ ਜਗ੍ਹਾ ਜਿਹਨੂੰ ਕਹਿ ਦਿੰਦੇ ਆ, ਉਹਦੇ ਥੱਲੇ ਪਾਣੀ ਦਾ ਘੜਾ ਰਖਵਾ ਦਿੰਦੇ ਸੀ। ਇਹਨੂੰ ਪਿਆਊ ਕਿਹਾ ਜਾਂਦਾ ਸੀ। ਅਗਲਾ ਪ੍ਰਸ਼ਨ ਹੈ, ਪੁਰਾਣੇ ਸਮਿਆਂ ਵਿੱਚ ਖੂਹਾਂ ਤੋਂ ਪਾਣੀ ਲਿਆਉਣ ਲਈ ਮੁਟਿਆਰਾਂ ਕੀ ਕਰਦੀਆਂ ਸਨ? ਪੁਰਾਣੇ ਸਮੇਂ ਵਿੱਚ ਮੁਟਿਆਰਾਂ ਇੱਕ ਦੂਜੀ ਤੋਂ ਵੱਧ ਘੜੇ ਚੱਕਣ ਦੇ ਮੁਕਾਬਲੇ ਕਰਦੀਆਂ ਸਨ, ਵੀ ਕੰਪੀਟੀਸ਼ਨ ਰੱਖ ਲੈਂਦੇ ਸੀ ਵੀ ਕਿਹੜੀ ਮੁਟਿਆਰ ਵੱਧ ਤੋਂ ਵੱਧ ਘੜੇ ਚੱਕ ਕੇ ਲਿਆ ਸਕਦੀ ਹੈ ਪਾਣੀ ਨਾਲ ਭਰ ਕੇ। ਆਮ ਤੌਰ 'ਤੇ ਉਹ ਦੋ ਦੋ ਪਾਣੀ ਦੇ ਘੜੇ ਸਿਰ ਉੱਤੇ ਚੱਕ ਲੈਂਦੀਆਂ ਸੀਗੀਆਂ ਅਤੇ ਇੱਕ ਘੜਾ ਢਾਕ 'ਤੇ ਰੱਖ ਕੇ ਪਾਣੀ ਢੋਂਦੀਆਂ ਸਨ। ਢਾਕ ਮਤਲਬ ਕੁੱਛੜ ਜਿਹਨੂੰ ਕਹਿੰਦੇ ਆ, ਲੱਕ 'ਤੇ ਆਪਣੇ ਕੁੱਛੜ, ਜਿੱਦਾਂ ਆਪਾਂ ਛੋਟੇ ਬੱਚੇ ਨੂੰ ਚੱਕਦੇ ਹਾਂ, ਉਸੇ ਤਰ੍ਹਾਂ ਇੱਕ ਸਾਈਡ ਦੇ ਉੱਤੇ ਘੜਾ ਰੱਖ ਲੈਂਦੀਆਂ ਸਨ। ਅਜੋਕੇ ਸਮੇਂ ਵਿੱਚ ਘੜੇ ਦੀ ਮਹੱਤਤਾ ਕਿੰਨੀ ਕੁ ਹੈ? ਕਿੰਨੀ ਕੁ ਇਹਦੀ ਇੰਪੋਰਟੈਂਸ ਅੱਜ ਕੱਲ੍ਹ ਦੇ ਸਮੇਂ ਵਿੱਚ? ਅਜੋਕੇ ਸਮੇਂ ਵਿੱਚ ਘੜੇ ਦੀ ਮਹੱਤਤਾ ਘੱਟ ਗਈ ਹੈ। ਘੜੇ ਦੀ ਥਾਂ ਹੁਣ ਫਰਿੱਜਾਂ ਅਤੇ ਵਾਟਰ ਕੂਲਰਾਂ ਨੇ ਲੈ ਲਈ ਹੈ। ਘੜੇ ਦੇ ਸ਼ੌਕੀਨ ਹੁਣ ਵਿਰਲੇ ਹੀ ਹਨ, ਮਤਲਬ ਬਹੁਤ ਘੱਟ ਲੋਕ ਹਨ ਜੋ ਘੜੇ ਦਾ ਪਾਣੀ ਪੀਣਾ ਪਸੰਦ ਕਰਦੇ ਹਨ।
ਮਨੁੱਖੀ ਸਰੀਰ ਕਿਹੜੇ ਪੰਜ ਤੱਤਾਂ ਦਾ ਬਣਿਆ ਹੋਇਆ ਹੈ ਤੇ ਇਹ ਤੱਤ ਘੜੇ ਵਿੱਚ ਕਿਵੇਂ ਸਮੋਏ ਹੋਏ ਹਨ? ਮਨੁੱਖੀ ਸਰੀਰ ਜਿਹੜਾ ਮਿੱਟੀ, ਪਾਣੀ, ਹਵਾ, ਅਗਨੀ ਤੇ ਆਕਾਸ਼ ਦਾ ਬਣਿਆ ਹੋਇਆ ਹੈ। ਅਗਨੀ ਦਾ ਮਤਲਬ ਹੈ ਅੱਗ। ਕਾਰੀਗਰ ਦੇਖੋ ਘੜੇ ਨੂੰ ਪਹਿਲਾਂ ਮਿੱਟੀ ਨੂੰ ਪਾਣੀ ਵਿੱਚ ਗੁੰਨਦਾ ਆ, ਫਿਰ ਉਹਨੂੰ ਖੁੱਲ੍ਹੇ ਆਕਾਸ਼ ਹੇਠਾਂ ਰੱਖਦਾ ਆ, ਫਿਰ ਚੱਕ ਉੱਤੇ ਪੌਣ ਮਤਲਬ ਹਵਾ ਦੇ ਹਲੋਰਿਆਂ ਦੇ ਨਾਲ ਇਹਨੂੰ ਤਿਆਰ ਕਰਕੇ ਫਿਰ ਅੱਗ ਵਿੱਚ ਪਕਾਉਂਦਾ ਹੈ। ਇਸ ਤਰ੍ਹਾਂ ਇਹ ਪੰਜੇ ਤੱਤ ਘੜੇ ਵਿੱਚ ਮੌਜੂਦ ਹਨ। ਠੀਕ ਹੈ, ਮਨੁੱਖੀ ਸਰੀਰ ਪੰਜ ਤੱਤਾਂ ਦਾ ਬਣਿਆ ਹੋਇਆ ਹੈ: ਮਿੱਟੀ, ਪਾਣੀ, ਹਵਾ, ਅੱਗ ਤੇ ਆਕਾਸ਼। ਕਾਰੀਗਰ ਕੀ ਕਰਦਾ? ਪਹਿਲਾਂ ਮਿੱਟੀ ਨੂੰ ਪਾਣੀ ਨਾਲ ਗੁੰਨਦਾ ਆ, ਫਿਰ ਉਹਨੂੰ ਖੁੱਲ੍ਹੇ ਆਕਾਸ਼ ਹੇਠਾਂ ਰੱਖਦਾ ਆ, ਚੱਕ ਉੱਤੇ ਪੌਣ ਦੇ ਹਲੋਰਿਆਂ ਦੇ ਨਾਲ, ਹਵਾ ਦੇ ਹਲੋਰੇ ਨਾਲ ਘੜੇ ਨੂੰ ਤਿਆਰ ਕਰਕੇ ਅੱਗ ਨਾਲ ਪਕਾਉਂਦਾ ਹੈ। ਹਵਾ ਦਾ ਪੌਣ ਦਾ ਹਲੋਰਾ ਮਤਲਬ ਕਿ ਚੱਕ ਪਹੀਏ ਨੂੰ ਘੁਮਾਉਂਦਾ ਆ ਹਵਾ। ਇਸ ਤਰ੍ਹਾਂ ਇਹ ਪੰਜੇ ਤੱਤ ਘੜੇ ਵਿੱਚ ਮੌਜੂਦ ਹਨ। ਸਮਝਣਾ ਆ ਤੇ ਲਿਖਣਾ ਇਹਨੂੰ: ਚੰਗਾ, ਬੁਰਾ, ਅਸਲੀ, ਨਕਲੀ, ਖੁਸ਼ੀ, ਗਮੀ। ਸਮਝ ਆ ਗਿਆ ਹੋਣਾ ਵੀ ਵਿਰੋਧੀ ਸ਼ਬਦ ਆ ਜਿਹਨੂੰ ਅਸੀਂ ਕਹਿੰਦੇ ਆ ਉਲਟ ਸ਼ਬਦ ਜਾਂ ਓਪੋਜ਼ਿਟ ਵਰਡ। ਸਾਫ਼, ਗੰਦਾ, ਅੰਮ੍ਰਿਤ, ਜ਼ਹਿਰ, ਠੰਡਾ, ਗਰਮ, ਮਿੱਠਾ, ਤੱਤਾ, ਵਿਆਹੀਆਂ, ਕੁਆਰੀਆਂ, ਰਾਤ, ਦਿਨ, ਸਵੇਰੇ, ਸ਼ਾਮ, ਸਰਦੀ, ਗਰਮੀ। ਠੀਕ ਹੈ ਜੀ। ਔਖੇ ਸ਼ਬਦਾਂ ਦੇ ਅਰਥ। ਬਜੰਤਰੀ। ਬਜੰਤਰੀ ਦਾ ਮਤਲਬ ਹੁੰਦਾ ਵਜਾਉਣ ਵਾਲਾ। ਕੀ ਵਜਾਉਣ ਵਾਲਾ? ਕੋਈ ਸਾਜ਼, ਜਿੱਦਾਂ ਹੁਣ ਘੜਾ ਵਜਾਉਣ ਵਾਲਾ, ਉਹਨੂੰ ਕਹਿੰਦੇ ਹਨ ਬਜੰਤਰੀ। ਅਠਖੇਲੀਆਂ ਕਰਨੀਆਂ, ਮਸਤੀ ਕਰਨੀ। ਵੈਂਗੀ, ਚੀਜ਼ਾਂ ਰੱਖਣ ਲਈ ਤੱਕੜੀ ਵਰਗੇ ਦੇ ਛਾਬਿਆਂ ਵਾਲੀ ਚੀਜ਼, ਦੋ ਛਾਬਿਆਂ ਵਾਲੀ ਚੀਜ਼, ਦੇ ਨਹੀਂ ਹੈਗਾ ਜੀ, ਦੋ ਛਾਬਿਆਂ ਵਾਲੀ ਚੀਜ਼। ਚਹਿਲ ਪਹਿਲ, ਰੌਣਕ। ਸ਼ਰੀਕ, ਭਾਈਵਾਲ, ਸਾਥੀ ਜਾਂ ਬਰਾਬਰ ਹੱਕ ਰੱਖਣ ਵਾਲਾ। ਤੰਦਰੁਸਤ, ਅਰੋਗ ਤੇ ਸਿਹਤਮੰਦ। ਦੁਬਾਰਾ ਇੱਕ ਵਾਰ ਧਿਆਨ ਨਾਲ ਸੁਣ ਲਓ ਔਖੇ ਸ਼ਬਦਾਂ ਦੇ ਅਰਥ। ਬਜੰਤਰੀ, ਸਾਜ਼ ਵਜਾਉਣ ਵਾਲਾ, ਅਠਖੇਲੀਆਂ ਕਰਨੀਆਂ, ਮਸਤੀ ਕਰਨੀ। ਬੈਂਗੀ ਦਾ ਮਤਲਬ ਹੈ ਚੀਜ਼ਾਂ ਰੱਖਣ ਲਈ ਤੱਕੜੀ ਵਰਗੀ ਦੋ ਛਾਬਿਆਂ ਵਾਲੀ ਚੀਜ਼। ਚਹਿਲ ਪਹਿਲ, ਰੌਣਕ, ਸ਼ਰੀਕ, ਭਾਈਵਾਲ, ਸਾਥੀ ਜਾਂ ਬਰਾਬਰ ਹੱਕ ਰੱਖਣ ਵਾਲਾ, ਤੰਦਰੁਸਤ, ਅਰੋਗ ਜਾਂ ਸਿਹਤਮੰਦ। ਬਹੁਤ ਬਹੁਤ ਧੰਨਵਾਦ ਜੀ। ਹਾਂਜੀ, ਵਾਕਾਂ ਵਿੱਚ ਵਰਤੋਂ। ਸਭ ਤੋਂ ਪਹਿਲਾਂ ਹੈ ਇਤਰਾਜ਼। ਇਤਰਾਜ਼ ਦਾ ਮਤਲਬ ਹੁੰਦਾ ਹੈ ਵਿਰੋਧ। ਮੈਨੂੰ ਕੋਈ ਵੀ ਕੰਮ ਕਰਨ ਵਿੱਚ ਇਤਰਾਜ਼ ਨਹੀਂ। ਸਮਾਗਮ, ਸਮਾਰੋਹ। ਮੈਨੂੰ ਸਕੂਲ ਦੇ ਸਾਲਾਨਾ ਸਮਾਗਮ ਵਿੱਚ ਇਨਾਮ ਮਿਲਿਆ। ਸਾਲਾਨਾ ਮਤਲਬ ਜਿਹੜਾ ਸਾਲ ਬਾਅਦ ਸਮਾਗਮ ਹੁੰਦਾ, ਪ੍ਰੋਗਰਾਮ ਹੁੰਦਾ ਆ। ਪਰੰਪਰਾ, ਰਸਮ ਰਿਵਾਜ। ਘੜਾ ਭੰਨਣਾ ਅੰਤਮ ਸਮੇਂ ਦੀ ਇੱਕ ਪਰੰਪਰਾ ਹੈ। ਪਰਉਪਕਾਰੀ, ਦੂਸਰੇ ਦਾ ਭਲਾ ਕਰਨ ਵਾਲਾ। ਪੁਰਾਣੇ ਸਮਿਆਂ ਵਿੱਚ ਪਰਉਪਕਾਰੀ ਲੋਕ ਰਾਹਗੀਰਾਂ ਲਈ ਠੰਡੇ ਪਾਣੀ ਦੇ ਘੜੇ ਰੱਖਦੇ ਸਨ। ਅਠਖੇਲੀਆਂ, ਮੌਜ ਮਸਤੀ। ਬੱਚੇ ਪਾਰਕ ਵਿੱਚ ਅਠਖੇਲੀਆਂ ਕਰਦੇ ਹਨ। ਗਾਇਬ, ਅਲੋਪ। ਅੱਜ ਕੱਲ੍ਹ ਘੜੇ ਦਾ ਨਾਂ ਹੀ ਗਾਇਬ ਹੋ ਗਿਆ ਹੈ। ਕਾਰੀਗਰ, ਹੱਥੀਂ ਕੰਮ ਕਰਨ ਵਾਲਾ। ਕਾਰੀਗਰ ਮਿੱਟੀ ਵਿੱਚ ਜਾਨ ਪਾ ਕੇ ਘੜੇ ਬਣਾਉਂਦੇ ਹਨ।
ਚਮਤਕਾਰ, ਕਰਾਮਾਤ। ਅਨਪੜ੍ਹ ਲੋਕ ਵਿਗਿਆਨ ਨਾਲੋਂ ਚਮਤਕਾਰ ਵਿੱਚ ਭਰੋਸਾ ਕਰਦੇ ਹਨ। ਖਰੀਦਦਾਰ, ਖਰੀਦ ਕਰਨ ਵਾਲਾ। ਹੁਣ ਘੜੇ ਦੇ ਖਰੀਦਦਾਰ ਵਿਰਲੇ ਹੀ ਹਨ। ਪਿਆਰੇ ਬੱਚਿਓ, ਤੁਸੀਂ ਕੋਈ ਵੀ ਵਾਕ ਬਣਾ ਸਕਦੇ ਹੋ ਜਿਹਦਾ ਕੋਈ ਅਰਥ ਨਿਕਲਦਾ ਹੈ। ਇੱਕ ਵਾਰੀ ਧਿਆਨ ਨਾਲ ਦੁਬਾਰਾ ਸੁਣ ਲਓ। ਇਤਰਾਜ਼, ਵਿਰੋਧ। ਮੈਨੂੰ ਕੋਈ ਵੀ ਕੰਮ ਕਰਨ ਵਿੱਚ ਇਤਰਾਜ਼ ਨਹੀਂ। ਸਮਾਗਮ, ਸਮਾਰੋਹ। ਮੈਨੂੰ ਸਕੂਲ ਦੇ ਸਾਲਾਨਾ ਸਮਾਗਮ ਵਿੱਚ ਇਨਾਮ ਮਿਲਿਆ। ਪਰੰਪਰਾ, ਰਸਮ ਰਿਵਾਜ। ਘੜਾ ਭੰਨਣਾ ਅੰਤਮ ਸਮੇਂ ਦੀ ਇੱਕ ਪਰੰਪਰਾ ਹੈ। ਪਰਉਪਕਾਰੀ, ਦੂਸਰੇ ਦਾ ਭਲਾ ਕਰਨ ਵਾਲਾ। ਪੁਰਾਣੇ ਸਮਿਆਂ ਵਿੱਚ ਪਰਉਪਕਾਰੀ ਲੋਕ ਰਾਹਗੀਰਾਂ ਲਈ ਠੰਡੇ ਪਾਣੀ ਦੇ ਘੜੇ ਰੱਖਦੇ ਸਨ। ਅਠਖੇਲੀਆਂ, ਮੌਜ ਮਸਤੀ। ਬੱਚੇ ਪਾਰਕ ਵਿੱਚ ਅਠਖੇਲੀਆਂ ਕਰਦੇ ਹਨ। ਗਾਇਬ, ਅਲੋਪ। ਅੱਜ ਕੱਲ੍ਹ ਘੜੇ ਦਾ ਨਾਂ ਹੀ ਗਾਇਬ ਹੋ ਗਿਆ ਹੈ। ਕਾਰੀਗਰ, ਹੱਥੀਂ ਕੰਮ ਕਰਨ ਵਾਲਾ। ਕਾਰੀਗਰ ਮਿੱਟੀ ਵਿੱਚ ਜਾਨ ਪਾ ਕੇ ਘੜੇ ਬਣਾਉਂਦੇ ਹਨ। ਚਮਤਕਾਰ, ਕਰਾਮਾਤ। ਅਨਪੜ੍ਹ ਲੋਕ ਵਿਗਿਆਨ ਨਾਲੋਂ ਚਮਤਕਾਰ ਵਿੱਚ ਭਰੋਸਾ ਕਰਦੇ ਹਨ। ਖਰੀਦਦਾਰ, ਖਰੀਦ ਕਰਨ ਵਾਲਾ। ਹੁਣ ਘੜੇ ਦੇ ਖਰੀਦਦਾਰ ਵਿਰਲੇ ਹੀ ਮਿਲਦੇ ਹਨ। ਬਹੁਤ ਬਹੁਤ ਧੰਨਵਾਦ ਜੀ।